ਰੱਖੀ ਆ।
ਮਿਲਟਰੀ ਦੀ ਪੋਸਟ ਬਣੀ ਹੁੰਦੀ ਹੈ ਨਾ, ਬਣਿਆ ਆ।
ਹਾਂ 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 ਪਰ ਫਿਰ ਵੀ ਯਾਰ ਬਹੁਤ ਵੱਡੀ ਹਿੰਮਤ ਆ ਪਿੰਡ ਦੱਦਾਹੂਰ ਵਾਸਤੇ, ਜਿਨ੍ਹਾਂ ਨੇ ਬਿਲਕੁਲ ਸਾਹਮਣੇ ਸਭ ਤੋਂ ਅੱਗੇ। ਦੋਸਤੋ, ਅੱਜ ਸਤਾਈਵਾਂ ਦਿਨ ਆ ਜੀ ਮਰਨ ਵਰਤ ਡੱਲੇਵਾਲ ਸਾਹਿਬ ਦਾ, ਤੇ ਅੱਜ ਆਪਾਂ ਹੈਗੇ ਆ ਖਨੌਰੀ ਬਾਡਰ ਤੇ, ਤੇ ਬਿਲਕੁਲ ਜ਼ੀਰੋ ਲਾਈਨ ਤੇ ਆ ਜੀ ਇਸ ਵਕਤ। ਤੇ ਸਾਹਮਣੇ ਨਾ ਰਹਿਣ ਬਸੇਰਾ ਬੜਾ ਸੋਹਣਾ ਬਣਿਆ ਜੀ, ਜਿਹੜੇ ਬਿਲਕੁਲ ਸਾਹਮਣੇ ਆ। ਤੇ ਇਹ ਹੈਗਾ ਜੀ ਪਿੰਡ ਦੱਦਾਹੂਰ, ਤੇ ਜ਼ਿਲ੍ਹਾ ਪ੍ਰਧਾਨ ਨੇ ਜੀ ਲਵਜੀਤ ਸਿੰਘ ਦੱਦਾਹੂਰ, ਤੇ ਉਹਨਾਂ ਦੇ ਪਿੰਡ ਦਿਆਂ ਨੇ ਬਣਾਇਆ ਜੀ ਰਹਿਣ ਬਸੇਰਾ ਬੜਾ ਸੋਹਣਾ, ਦੇਖਣ ਵਾਸਤੇ ਤੁਹਾਨੂੰ ਵਿਖਾਉਣੇ ਆ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰਦੇ ਜੀ। ਇੱਥੇ ਉਹਨਾਂ ਨੇ ਸਪੈਸ਼ਲ ਅੱਗ ਦੀ ਧੂਣੀ ਆ। ਤੇ ਸਭ ਤੋਂ ਪਹਿਲਾਂ ਟਰੈਕਟਰ ਦਿਖਾ ਦਿੰਦੇ ਆ ਜੀ। ਆ ਮਹਿੰਦਰਾ ਟਰੈਕਟਰ ਹੈ, ਜਿਹੜਾ ਕਿ ਜਦੋਂ ਹਮਲਾ ਕੀਤਾ ਸੀਗਾ ਖਨੌਰੀ ਬਾਰਡਰ ਤੋਂ, ਤੇ ਉਸ ਵਕਤ ਇਹ ਟਰੈਕਟਰ ਉਹਨਾਂ ਦੀ ਲਪੇਟ 'ਚ ਆ ਗਿਆ ਸੀ। ਤੇ ਆ ਉਹਨਾਂ ਨੇ ਦੁਬਾਰਾ ਉਹਨਾਂ ਨੇ ਯਾਨੀ ਕਿ ਇਹਨੂੰ ਟਾਇਰ ਵਗੈਰਾ ਇਹਨਾਂ ਦੇ ਪਵਾਏ, ਬਾਡੀ ਦੁਬਾਰਾ ਤੋਂ ਪਵਾਈ ਇਹਨਾਂ ਨੇ। ਤੇ ਬਾਕੀ ਦਿਖਾ ਦਿੰਦੇ ਤੁਹਾਨੂੰ ਰਹਿਣ ਬਸੇਰਾ ਜੀ, ਤੁਸੀਂ ਦੇਖ ਸਕਦੇ ਜੀ ਬਿਲਕੁਲ ਸਾਹਮਣੇ ਸਭ ਤੋਂ ਅੱਗੇ। ਹਾਂਜੀ,
ਤਾਂ ਮਿੱਤਰੋ, ਆਹ ਨੇ ਉਹ ਨਿਧੜਕ ਬੰਦੇ ਜਿਹੜੇ ਇਸ ਟੈਂਟ ਦੇ ਵਿੱਚ ਰਹਿੰਦੇ ਨੇ। ਇਹਦੇ ਵਿੱਚ ਹੀ ਖਾਣਾ ਦਾਣਾ ਰੋਟੀ ਪਾਣੀ ਸਾਰਾ ਆਪਦਾ, ਤੇ ਐ ਪੂਰੀ ਡਿਊਟੀ ਦਿੰਦੇ ਨੇ ਬਾਈ ਜੀ, ਰਾਤ ਨੂੰ ਵੀ ਤੇ ਦਿਨੇ ਵੀ। ਆ ਦੇਖ ਸਕਦੇ ਜੇ ਮੰਜੇ ਮੁੰਜੇ ਡਾਏ ਨੇ ਤੇ ਰੌਣਕਾਂ ਲੱਗੀਆਂ ਨੇ। ਇੱਧਰ ਵੀ ਇੱਕ ਟਰਾਲਾ ਜੀ, ਇਹਦੇ ਵਿੱਚ ਵੀ ਰਹਿੰਦੇ ਨੇ, ਤੇ ਬਹੁਤ ਸੋਹਣਾ ਰਹਿਣ ਬਸੇਰਾ ਬਣਾਇਆ ਜੀ। ਨਿਧੜਕ ਬੰਦੇ, ਹਾਲਾਂਕਿ ਸਭ ਤੋਂ ਅੱਗੇ ਨੇ।
ਆਹ ਦੇਖੋ ਜੀ ਚਾਰ ਚੁਫੇਰੇ ਨੰਬਰਦਾਰਾ ਹਨਾ, ਕਿਆ ਬਾਤਾਂ, ਚਾਰ ਚੁਫੇਰੇ ਦੇਖੋ ਜੀ ਬਾਉਂਡਰੀ ਲਾ ਰੱਖੀ ਆ।
ਹਾਂਜੀ ਹਾਂਜੀ, ਬਹੁਤ ਵਧੀਆ। ਜਿਵੇਂ ਜਿਵੇਂ ਮਿਲਟਰੀ ਮਿਲਟਰੀ ਦੀ ਪੋਸਟ ਬਣੀ ਹੁੰਦੀ ਹੈ ਨਾ, ਉਸ ਤਰ੍ਹਾਂ ਬਣਿਆ ਆ ਬਹੁਤ ਵਧੀਆ।
ਹਾਂ ਹਾਂ ਹਾਂ, ਮਿਲਟਰੀ ਦੀ ਪੋਸਟ ਆ ਹਨਾ। ਤੇ ਵੇਖੋ ਬਾਈਆਂ ਨੇ ਨਾ ਵੀ ਇੱਕ ਨਾ ਡਰ ਵੀ ਹੁੰਦਾ, ਪਰ ਕੋਈ ਡਰ ਨਹੀਂ ਬਾਈਆਂ ਨੂੰ।
ਹਾਂ, ਬਹੁਤ ਵਧੀਆ ਬਣਿਆ।
ਇਧਰ ਇੱਕ ਟਰਾਲੀ ਇੱਧਰ ਹੈ ਜੀ, ਆ ਵੇਖੋ ਸਪੈਸ਼ਲ ਕੂਲਰ ਕਾਲਰ ਲਾਏ ਹੋਏ ਆ ਇੱਥੇ ਮੰਜਾ, ਤੇ ਇੱਧਰ ਵੀ ਵਾੜ ਕੀਤੀ ਹੋਈ ਆ,
ਤਾਰ ਲੱਗੀ ਹੋਈ ਤੇ ਸਾਹਮਣੇ ਹੀ ਰਹਿ ਗਏ ਉਹ।
ਹਾਂ। ਤੇ ਦੇਖੋ ਜੀ ਉਹ ਸਾਹਮਣੇ ਸਮਝ ਲਓ ਵੀ ਸਾਡੇ ਭਰਾ ਹੀ ਨੇ, ਭਾਈਚਾਰਾ ਹੀ ਆ ਸਾਡਾ, ਅਸੀਂ ਦੁਸ਼ਮਣ ਤਾਂ ਨਹੀਂ ਕਹਿ ਸਕਦੇ। ਉਹਨਾਂ ਦੀਆਂ ਵੀ ਡਿਊਟੀਆਂ ਨੇ, ਕਿਉਂ ਵੀ ਨੰਬਰਦਾਰ, ਉਹ ਵੀ ਮਜਬੂਰ ਆਦਤ ਤੋਂ ਮਜਬੂਰ ਹੋਏ ਖੜੇ, ਸਰਕਾਰਾਂ ਦੇ ਹੁਕਮ ਥੱਲੇ ਨੇ, ਉਹਨਾਂ ਦਾ ਜੀ ਨਹੀਂ ਕਰਦਾ ਕੋਈ।
ਹਾਂਜੀ ਹਾਂ,
ਪਰ ਫਿਰ ਵੀ ਯਾਰ ਬਹੁਤ ਵੱਡੀ ਹਿੰਮਤ ਆ ਪਿੰਡ ਦੱਦਾਹੂਰ ਵਾਸਤੇ, ਜਿਨ੍ਹਾਂ ਨੇ ਬਿਲਕੁਲ ਸਾਹਮਣੇ ਸਭ ਤੋਂ ਅੱਗੇ ਇਹ ਰਹਿਣ ਬਸੇਰਾ ਬਣਾਇਆ। ਕਿਉਂ ਵੀਰ ਜੀ?
ਸਹੀ ਹੈ।
ਤੇ ਇੱਕ ਲਾਇਕ ਜ਼ਰੂਰ ਬਣਦਾ ਯਾਰ ਹਿੰਮਤ ਨੂੰ, ਕਿਉਂਕਿ ਇਹਨਾਂ ਦੇ ਕੱਲ੍ਹ ਨੂੰ ਬਾਈ ਦੇ ਵੀ ਕੋਈ ਅਟੈਕ ਹੁੰਦਾ ਤੇ ਸਭ ਤੋਂ ਅੱਗੇ ਆ ਇਹ, ਤੇ ਬਹੁਤ ਵੱਡੀ ਹਿੰਮਤ ਆ।
ਬੋਰਡ ਲੱਗਿਆ ਹੋਇਆ, ਨਰਵਾਣਾ ਰਹਿ ਗਿਆ ਤੇਈ ਕਿਲੋਮੀਟਰ ਅੱਗੇ।
ਇੱਥੋਂ ਬਾਈ ਜੀ ਆ ਨਰਵਾਣਾ ਰਹਿ ਗਿਆ ਤੇਈ ਕਿਲੋਮੀਟਰ ਹਨਾ। ਵੀ ਹਾਲਾਂਕਿ ਹੈ ਤਾਂ ਆਪਾਂ ਹਜੇ ਪੰਜਾਬ ਦੇ ਵਿੱਚ ਹੀ ਆ, ਕਿਉਂਕਿ ਅੱਗੇ ਨਾਲੋਂ ਇਹ ਜਦੋਂ ਅਸੀਂ ਆਏ ਸੀ ਮਾਰਚ ਵਿੱਚ ਤੇ ਇਹ ਕਾਫੀ ਅੱਗੇ ਆ ਗਏ ਜੀ।
ਹੈਗਾ ਨਾ ਗਾਣੇ ਲਿਖਦਾ ਜਿਹੜਾ, ਉਹ ਕੌਣ ਮਰ ਗਿਆ। ਅੱਛਾ।
ਦੱਦਾਹੂਰ ਤੋਂ ਕੋਈ ਰਾਈਟਰ ਵੀ ਸੀ ਜੀ? ਮਰ ਗਿਆ ਜੀ। ਲਓ ਜੀ ਸਭ ਤੋਂ ਵਧੀਆ ਚਾਲੀਆਂ ਬਣਾ ਕੇ। ਹਾਂਜੀ, ਵਾਹ ਕਿਆ ਬਾਤਾਂ ਜੀ। ਸਾਡੇ ਭਰਾ ਇਧਰ ਅੱਗ ਸੇਕਦੇ ਹੋਏ ਨੇ।